ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਬਾਈ, ਬਹੁਤ ਲੰਬੇ ਟਾਈਮ ਤੋਂ ਤੁਹਾਡੇ ਕਾਲ ਤੇ ਮੈਸੇਜ ਮਿਲਦੇ ਸੀਗੇ ਕਿ ਸਰ, 2025 ਦਾ ਬੈਚ ਕਦੋਂ ਚੱਲੇਗਾ, ਪੰਜਾਬ ਪੁਲਿਸ ਕਾਂਸਟੇਬਲ ਦੀ ਤਿਆਰੀ ਕਰਨੀ ਹੈ, ਤਿਆਰੀ ਕਰਨੀ ਹੈ। ਤੇ ਫਾਈਨਲੀ ਆਪਾਂ ਬੈਚ ਸ਼ੁਰੂ ਕਰ ਰਹੇ ਹਾਂ ਬਾਈ ਪੰਜਾਬ ਪੁਲਿਸ ਕਾਂਸਟੇਬਲ ਦਾ। ਤੇ ਸਭ ਤੋਂ ਮੇਨ ਚੀਜ਼ ਜਿਹੜੀ ਹੈਗੀ ਹੈ, ਪਹਿਲੀ ਵਾਰ ਆਪਾਂ ਇੱਕ ਲਾਈਵ ਬੈਚ ਸ਼ੁਰੂ ਕਰਾਂਗੇ ਕਾਂਸਟੇਬਲ ਵਾਸਤੇ, ਠੀਕ ਹੈ। ਉਸ ਬੈਚ ਬਾਰੇ ਮੈਂ ਤੁਹਾਨੂੰ ਹਰ ਇੱਕ ਚੀਜ਼ ਦੱਸੂੰਗਾ ਕਿ ਕਿਹੜੀ ਚੀਜ਼ ਆਪਾਂ ਲਾਈਵ ਕਰਾਂਗੇ, ਕਿਹੜੀ ਰਿਕਾਰਡਡ ਹੈ, ਕਿਆ ਕਿਆ ਫੈਸਿਲਿਟੀ ਜਾਂ ਕਿਆ ਕਿਆ ਜੋ ਹੈ ਫੀਚਰਸ ਇਸ ਬੈਚ ਦੇ ਰਹਿਣ ਵਾਲੇ ਹੈ, ਸਭ ਕੁਝ ਤੁਹਾਨੂੰ ਪਤਾ ਲੱਗੇਗਾ। ਬਿਲਕੁਲ 5 ਜਾਂ 10 ਮਿੰਟ ਦੀ ਇਹ ਵੀਡੀਓ ਹੋਣੀ ਹੈ, ਆਰਾਮ ਨਾਲ ਤਸੱਲੀ ਬਖਸ਼ ਦੇਖ ਲਿਓ, ਠੀਕ ਹੈ। ਹਰ ਇੱਕ ਕੁਐਰੀ ਤੁਹਾਡੀ ਸੋਲਵ ਹੋ ਜਾਏਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ। ਤੇ ਇਹ ਆਲਰੇਡੀ ਤੁਹਾਨੂੰ ਪਤਾ ਹੈ, ਚਾਹੇ 2023 ਦਾ ਪੇਪਰ ਹੈ, ਚਾਹੇ 2024 ਦਾ ਪੇਪਰ ਹੈ, ਠੀਕ ਹੈ। ਜੋ ਡਾਇਰੈਕਟ ਕੁਐਸਚਨ ਤੁਹਾਨੂੰ ਫਸਦੇ ਆ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੇ ਆ, ਉਹ ਆਪਾਂ ਨੇ YouTube ਤੇ 2023 ਵਾਸਤੇ ਵੀ ਤਿਆਰੀ ਕਰਾਈ ਸੀ, 2024 ਵਾਸਤੇ ਵੀ ਕਰਾਈ ਹੈ। ਸਭ ਕੁਝ ਤੁਹਾਨੂੰ ਐਜ਼ it is same ਜੋ ਕਲਾਸ 'ਚ ਕਰਾਇਆ ਹੈ, ਉਹੀ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲਦਾ ਹੈ। ਇਹ ਗੱਲ ਮੈਂ ਬੋਲ ਰਿਹਾ ਤੇ ਹੋਰ ਅਕੈਡਮੀ ਵਾਲੇ ਵੀ ਬੋਲਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਤੁਹਾਨੂੰ ਸਹੀ ਜਾਣਕਾਰੀ ਕਿੱਥੋਂ ਮਿਲੂਗੀ? ਸਹੀ ਜਾਣਕਾਰੀ ਨਾ ਤੁਹਾਨੂੰ ਇੰਸਟਾਗ੍ਰਾਮ ਨਾ YouTube ਦੀ ਐਡ ਤੋਂ ਮਿਲੇਗੀ। ਸਹੀ ਜਾਣਕਾਰੀ ਤੁਹਾਨੂੰ ਦੱਸੇਗਾ ਜਿਹੜਾ ਕੈਂਡੀਡੇਟ ਸਿਲੈਕਟ ਹੋਇਆ ਹੈ 2023 ਦੇ ਪੇਪਰ 'ਚ, 2024 ਦੇ ਪੇਪਰ 'ਚ, ਜਿਹੜੇ ਬੱਚੇ ਭਰਤੀ ਹੋਏ ਆ ਜਾਂ ਜਿਨ੍ਹਾਂ ਦਾ ਫਿਜ਼ੀਕਲ ਵਾਸਤੇ ਨਾਮ ਆਇਆ ਸੀਗਾ ਪਰ ਫਿਜ਼ੀਕਲ ਨਹੀਂ ਕਲੀਅਰ ਕਰ ਪਾਏ ਜਾਂ ਰਹਿ ਗਏ ਮੈਰਿਟ ਤੋਂ, ਤੁਸੀਂ ਉਹਨਾਂ ਤੋਂ ਪੁੱਛੋ, ਠੀਕ ਹੈ। ਉਹ ਤੁਹਾਨੂੰ ਸਹੀ ਗਾਈਡ ਕਰਨਗੇ ਕਿ ਜੇ ਤੁਸੀਂ ਕੋਈ ਬੈਚ ਲੈਣਾ ਹੈ ਪੰਜਾਬ ਪੁਲਿਸ ਕਾਂਸਟੇਬਲ ਦਾ ਤਾਂ ਕਿਹੜੀ ਅਕੈਡਮੀ ਦਾ ਬੈਚ ਲੈਣਾ ਚਾਹੀਦਾ, ਠੀਕ ਹੈ। ਕੋਈ ਵੀ ਆਪਣੇ ਆਪ ਨੂੰ ਮਾੜਾ ਨਹੀਂ ਕਹਿੰਦਾ, ਤਾਂ ਇਹ ਨੋਰਮਲ ਜਿਹੀ ਗੱਲ ਹੈ। ਇੱਥੇ ਮੈਂ ਸਕਰੀਨਸ਼ਾਟ ਲਾ ਦੇਣੇ ਸੀਗੇ 100 ਬੱਚਿਆਂ ਦੀ ਸਿਲੈਕਸ਼ਨ ਦੇ, ਸਭ ਲਗਾ ਦਿੰਦੇ ਆ, ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਸਹੀ ਪ੍ਰੋਪਰ ਗਾਈਡ ਕਰ ਰਿਹਾ ਹਾਂ। ਆਪਣੀ ਰਿਸਰਚ ਨੂੰ ਵਧੀਆ ਕਰੋ, ਪੁੱਛੋ ਜਿਹੜੇ ਸਟੂਡੈਂਟਸ ਦੇ ਪੇਪਰ ਕਲੀਅਰ ਹੋਏ ਆ, ਉਹਨਾਂ ਤੋਂ ਪੁੱਛੋ ਕਿ ਭਾਈ ਮੈਂ Pratap Academy ਦਾ ਬੈਚ ਲੈਣਾ ਹੈ, ਕਿਆ ਬੈਚ ਵਧੀਆ ਹੁੰਦੇ ਇਹਨਾਂ ਦੇ ਜਾਂ ਮਾੜੇ ਹੁੰਦੇ? ਸਿੰਪਲ। ਓਕੇ, ਚਲੋ ਹੁਣ ਮੈਂ ਤੁਹਾਨੂੰ ਬੈਚ ਬਾਰੇ ਦੱਸਦਾ ਭਾਈ। ਦੇਖੋ, ਜੋ ਵੀ ਸਿਲੇਬਸ ਹੈ ਪੰਜਾਬ ਪੁਲਿਸ ਦਾ, ਜੇ ਆਪਾਂ ਉਹਨੂੰ ਡੇਲੀ ਵੀ ਡੇਲੀ ਜੀਕੇ ਕਰਨੀ ਹੈ, ਡੇਲੀ ਮੈਥ ਦੀ ਇੱਕ ਕਲਾਸ, ਡੇਲੀ ਰੀਜ਼ਨਿੰਗ ਦੀ ਤੇ ਅਦਰ ਸਬਜੈਕਟ ਦੀ ਡੇਲੀ ਕਲਾਸ ਕਰਨੀ ਹੈ, ਫਿਰ ਵੀ ਭਾਈ ਮੰਨ ਕੇ ਚੱਲਿਓ 4-5 ਮਹੀਨੇ ਆਰਾਮ ਨਾਲ ਲੱਗ ਜਾਣਗੇ ਉਸ ਸਿਲੇਬਸ ਨੂੰ ਕਵਰ ਕਰਨਾ। ਫਿਰ ਉਹਦੀ ਰਿਵੀਜ਼ਨ ਵੀ ਹੈ, ਠੀਕ ਹੈ। ਤੇ ਇਸ ਤੋਂ ਵਧੀਆ ਆਪਾਂ ਨੇ ਕੀ ਕਰਿਆ ਕਿ ਆਪਾਂ 50% ਸਿਲੇਬਸ ਲਾਈਵ ਕਰਾਂਗੇ ਤੇ 50% ਆਲਰੇਡੀ ਤੁਹਾਨੂੰ ਰਿਕਾਰਡਡ ਫਾਰਮੈਟ 'ਚ ਦੇਵਾਂਗੇ, ਜੋ ਤੁਸੀਂ ਈਜ਼ੀਲੀ ਕਰ ਸਕਦੇ ਹੋ, ਠੀਕ ਹੈ। ਨਾਲੇ PDF ਵੀ ਮਿਲ ਜੇਗੀ, ਓਕੇ, ਤਾਂ ਕਿ ਸਿਲੇਬਸ ਜਲਦੀ ਕਵਰ ਹੋ ਜਾਏ। ਹੁਣ ਮੰਨ ਲਓ ਜਿਵੇਂ ਮੈਥ ਹੈ, ਮੈਥ ਦੀ ਕਲਾਸ ਆਪਾਂ ਲਾਈਵ ਕਰਾਂਗੇ, ਰੀਜ਼ਨਿੰਗ ਤੁਹਾਨੂੰ ਰਿਕਾਰਡਡ ਮਿਲ ਜੇਗੀ, ਸਾਰੀ ਰੀਜ਼ਨਿੰਗ ਕੰਪਲੀਟ। ਹੁਣੇ ਬੈਚ ਦੇ ਵਿੱਚ ਚਾਹੋਗੇ, ਸਾਰੀ ਰੀਜ਼ਨਿੰਗ ਕੰਪਲੀਟ ਹੈ ਵਿਦ PDF। Download ਕਰੋ ਤੇ ਕਲਾਸਾਂ ਲਗਾਓ, ਪ੍ਰੈਕਟਿਸ ਕਰੋ। ਯਾਨੀ ਰੀਜ਼ਨਿੰਗ ਦੀ ਤੁਸੀਂ ਡੇਲੀ 2-3 ਕਲਾਸਾਂ ਲਗਾ ਸਕਦੇ ਹੋ ਵਧੀਆ ਤਰੀਕੇ ਨਾਲ, ਮੈਥ ਤੁਹਾਡਾ ਲਾਈਵ ਚੱਲੇਗਾ। ਕਲੀਅਰ ਹੈ? ਸਮਝੇ? ਤਾਂ ਪਹਿਲਾਂ ਆਪਾਂ ਲਾਈਵ ਦੇਖਦੇ ਹਾਂ ਕਿਹੜੀ ਕਿਹੜੀ ਚੀਜ਼ ਪੜ੍ਹਨੀ ਹੈ। ਤੁਹਾਡਾ ਸਾਰਾ ਮੈਥ ਲਾਈਵ ਹੋਏਗਾ, ਜਿਹੜਾ ਤੁਹਾਨੂੰ ਜ਼ਰੂਰੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੇ ਐਗਜ਼ਾਮ ਵਾਸਤੇ।
ਠੀਕ ਹੈ। ਪੋਲਿਟੀ ਤੁਹਾਡੀ ਥਿਉਰੀ ਵਾਈਜ਼ ਸਾਰੀ ਦੀ ਸਾਰੀ ਲਾਈਵ ਚੱਲੇਗੀ, ਸਾਰੀ ਦੀ ਸਾਰੀ ਪੋਲਿਟੀ ਲਾਈਵ ਚੱਲੇਗੀ ਤੇ ਮੰਨ ਕੇ ਚੱਲਿਓ ਵੀ 100 ਘੰਟੇ ਤੁਹਾਡੇ ਪੋਲਿਟੀ ਦੇ ਹੋਣਗੇ। ਇੰਨਾ ਤੁਹਾਨੂੰ ਕੋਈ ਨਹੀਂ ਕਰਾਂਦਾ ਐਸਆਈ ਦੇ ਬੈਚ ਦੇ ਵਿੱਚ ਵੀ, ਠੀਕ ਹੈ। ਤੇ ਮੈਂ ਫੇਰ ਕਹਿੰਦਾ, ਆਪਣੀ ਰਿਸਰਚ ਨੂੰ ਪ੍ਰੋਪਰ ਵਧੀਆ ਕਰੋ, ਠੀਕ ਹੈ। ਕਈ ਵਾਰ ਜੋ ਹੈ ਰਿਸਰਚ ਗਲਤ ਹੋ ਜਾਂਦੀ ਹੈ ਤੇ ਬੈਚ ਦੇ ਵਿੱਚ ਗਲਤ ਫੋਲਡਰ 'ਚ ਜਾ ਕੇ ਆਪਾਂ ਗਲਤ ਕਲਾਸਾਂ ਦੇਖ ਲੈਂਦੇ ਆ, ਠੀਕ ਹੈ। ਤਾਂ ਪੋਲਿਟੀ ਦੀ ਕਲਾਸਾਂ ਆਪਣੀ 100 ਕਲਾਸਾਂ ਹੁੰਦੀਆਂ, ਠੀਕ ਹੈ, ਨਾ ਕਿ 31 ਕਲਾਸਾਂ, 100 ਕਲਾਸਾਂ ਹੁੰਦੀਆਂ ਪੋਲਿਟੀ ਦੀ। ਇੰਗਲਿਸ਼ ਤੁਹਾਨੂੰ ਲਾਈਵ ਮਿਲੇਗੀ ਕਰਨ ਨੂੰ, ਠੀਕ ਹੈ ਜੀ, ਲਾਈਵ ਕਲਾਸਾਂ ਹੋਣਗੀਆਂ। ਕਰੰਟ ਅਫੇਅਰ ਬਹੁਤ ਵੱਡਾ ਇਸ਼ੂ ਰਹਿੰਦਾ ਹੈ, ਪੰਜਾਬ ਪੁਲਿਸ ਕਾਂਸਟੇਬਲ ਦਾ ਬੱਚਾ ਬੌਂਦਲਿਆ ਰਹਿੰਦਾ ਹੈ ਕਰੰਟ ਅਫੇਅਰ ਨੂੰ ਲੈ ਕੇ। ਇਹ ਮੈਂ ਤੁਹਾਨੂੰ ਇਸ ਵਾਰ, ਪਿਛਲੀ ਵਾਰ ਵੀ ਮੈਂ ਤੁਹਾਨੂੰ ਕਰਾਏ ਆ, ਸੁਪਰ ਇੰਪੋਰਟੈਂਟ 1000 ਕੁਐਸਚਨ ਕਰਾਏ ਸੀਗੇ ਤੇ ਉਹ ਤੁਹਾਨੂੰ ਡਾਇਰੈਕਟ ਪੇਪਰ 'ਚ ਦੇਖਣ ਨੂੰ ਮਿਲੇ। ਇਸ ਵਾਰ ਵੀ ਮੈਂ ਤੁਹਾਨੂੰ ਖੁਦ ਲਾਈਵ ਕਰਾਉਂਗਾ 23 ਦੇ ਸੁਪਰ ਇੰਪੋਰਟੈਂਟ, 24 ਦੇ ਵੀ ਤੇ ਜਦੋਂ ਤੱਕ 25 ਦਾ ਐਗਜ਼ਾਮ ਨਹੀਂ ਆਉਂਦਾ ਉਦੋਂ ਤੱਕ ਦੇ ਵੀ, ਠੀਕ ਹੈ। ਇਹ ਸਾਰੇ ਕਰੰਟ ਅਫੇਅਰ ਲਾਈਵ ਹੋਣਗੇ। ਪੰਜਾਬ ਜੀਕੇ ਦੇ ਐਮਸੀਕਿਊ ਤੇ ਉਹ ਵੀ topic wise, super important topic wise MCQ, ਉਹ ਵੀ ਮੈਂ ਤੁਹਾਨੂੰ ਕਰਾਉਂਗਾ ਲਾਈਵ। ਇਹ ਸਾਰੀ ਚੀਜ਼ਾਂ ਲਾਈਵ ਹੋਣਗੀਆਂ। ਰਿਕਾਰਡਡ ਆਲਰੇਡੀ ਜਿਹੜੇ ਕੰਪਲੀਟ ਹੈ, ਉਹ ਚੀਜ਼ ਤੁਹਾਨੂੰ ਰਿਕਾਰਡਡ ਫਾਰਮੈਟ 'ਚ ਮਿਲ ਜੇਗੀ, ਜਿਵੇਂ ਕਿ ਰੀਜ਼ਨਿੰਗ ਸਾਰੀ ਦੀ ਸਾਰੀ, ਪੰਜਾਬ ਜੀਕੇ ਦੀ ਥਿਉਰੀ ਤੁਹਾਨੂੰ ਪਤਾ ਹੀ ਹੈ YouTube ਤੇ ਵੀ ਪਈ ਹੈ। ਇਸ ਤੋਂ ਇਲਾਵਾ ਬੈਚ ਦੇ ਵਿੱਚ ਵੀ ਤੁਹਾਨੂੰ ਕੰਪਲੀਟ ਥਿਉਰੀ ਮਿਲੇਗੀ। ਜਿਹੜੇ ਟੌਪਿਕ ਨਵੇਂ ਹੈਗੇ ਆ, ਜਿਨ੍ਹਾਂ ਤੇ ਨਵੇਂ ਕੁਐਸਚਨ ਆ ਰਹੇ, ਉਹ ਵੀ ਮੈਂ ਰਿਕਾਰਡ ਕਰਕੇ ਨਵੇਂ ਪਾਉਂਗਾ। ਜਿਹੜੇ YouTube ਤੇ ਨਹੀਂ ਹੈ, ਉਹ ਐਪ 'ਚ ਤੁਹਾਨੂੰ ਰਿਕਾਰਡ ਕਰਕੇ ਨਵੇਂ ਮਿਲਣਗੇ ਟੌਪਿਕ। ਕੰਪਿਊਟਰ ਤੁਹਾਨੂੰ ਰਿਕਾਰਡਡ ਮਿਲੇਗਾ ਸਾਰਾ ਦਾ ਸਾਰਾ। ਪੰਜਾਬੀ ਗ੍ਰਾਮਰ ਪੇਪਰ A B ਦੋਨਾਂ ਵਾਸਤੇ। ਸਟੈਟਿਕ ਜੀਕੇ ਸਿਲੇਬਸ ਦੇ ਵਿੱਚ ਮੈਂਸ਼ਨ ਨਹੀਂ ਹੁੰਦੀ, ਪਰ ਕੁਐਸਚਨ ਕਈ ਵਾਰ ਪੇਪਰ 'ਚ ਦੇਖਣ ਨੂੰ ਮਿਲਦੇ ਆ ਤੇ ਜਿਹੜੇ ਟੌਪਿਕਾਂ ਦੇ ਉੱਤੇ ਕੁਐਸਚਨ ਦੇਖਣ ਨੂੰ ਮਿਲੇ ਆ, ਉਹ ਟੌਪਿਕ ਮੈਂ ਡੈਫੀਨੇਟਲੀ ਤੁਹਾਨੂੰ ਰਿਕਾਰਡਡ ਫਾਰਮੈਟ 'ਚ ਦੇਵਾਂਗਾ ਸਟੈਟਿਕ ਜੀਕੇ, ਠੀਕ ਹੈ। ਓਕੇ, ਸਾਇੰਸ ਐਂਡ ਟੈਕ ਦੇ ਉੱਤੇ ਬੇਸਿਕ ਕੁਐਸਚਨ ਆਵੇ ਨਾ ਆਵੇ, ਕਿਉਂਕਿ ਸਿਲੇਬਸ 'ਚ ਮੈਂਸ਼ਨ ਹੈ, ਪਰ ਤੁਹਾਨੂੰ ਪਤਾ ਹੈ ਨਾ ਮਾਤਰ ਹੀ ਕੁਐਸਚਨ ਹੁੰਦਾ, ਪਰ ਫਿਰ ਵੀ ਬਈ ਰਿਕਾਰਡਡ ਮਿਲਣਗੇ। ਇਸ ਤੋਂ ਇਲਾਵਾ ਕੁਝ ਇਹਨਾਂ ਦੇ ਕਰੰਟ ਤੇ ਕੁਝ ਹੋਰ ਅਦਰ ਐਮਸੀਕਿਊ ਵੀ ਮੈਂ ਪ੍ਰੋਵਾਈਡ ਕਰਾਉਂਗਾ ਅਦਰ ਸਬਜੈਕਟ ਦੇ, ਜਿਹੜੇ ਕਿ ਤੁਸੀਂ ਆਪ ਹੀ ਜਾਣੀ ਜਾਣ ਹੋ। ਜੇ ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਪਿਛਲੀ ਸ਼ਿਫਟਾਂ ਦੇਖੀਆਂ, ਜੇ 35 ਕੁਐਸਚਨ ਹੈ ਜੀਕੇ ਦੇ ਤੇ 35 ਦੇ ਵਿੱਚੋਂ 5 ਤਾਂ ਇੱਧਰ ਉੱਧਰ ਦੇ ਟੌਪਿਕ ਤੋਂ ਪੁੱਛਦੇ, ਇੱਕ ਅੱਧਾ ਜੀਓਗ੍ਰਾਫੀ ਤੋਂ ਪੁੱਛ ਲਿਆ, ਇੱਕ ਅੱਧਾ ਇਨਵਾਇਰਨਮੈਂਟ ਤੋਂ ਪੁੱਛ ਲਿਆ, ਐਦਾਂ ਦੇ ਟੌਪਿਕ ਤੋਂ ਕੁਐਸਚਨ ਮਿਲਦੇ ਆ। ਹੁਣ ਉਹ ਇੱਕ ਕੁਐਸਚਨ ਪਿੱਛੇ ਆਪਾਂ ਪੂਰਾ ਸਬਜੈਕਟ ਤਾਂ ਨਹੀਂ ਪੜ੍ਹ ਸਕਦੇ, ਉਹ ਗਲਤ ਗੱਲ ਹੋ ਜਾਏਗੀ, ਕਿਉਂਕਿ ਇੱਕ ਅੱਧਾ ਕੁਐਸਚਨ ਉਹ ਰੈਂਡਮਲੀ ਪੁੱਛਦੇ ਆ ਕਿਸੇ ਵੀ ਸ਼ਿਫਟ 'ਚ। ਉਹ ਮੈਂ ਤੁਹਾਨੂੰ ਛਾਂਟਵੇਂ 500 ਕੁਐਸਚਨ ਕਰਾਉਂਗਾ ਛਾਂਟਵੇਂ, ਠੀਕ ਹੈ, ਲਾਈਵ ਹੀ ਕਰਾ ਦੂੰਗਾ ਮੈਂ 500 ਕੁਐਸਚਨ, ਤਾਂ ਕਿ ਅਦਰ ਵੀ ਤੁਹਾਡੇ ਕਵਰ ਹੋ ਜਾਣ। ਇਸ ਤੋਂ ਇਲਾਵਾ ਜੀਕੇ ਦੇ ਵਿੱਚ ਜੋ ਹੈ ਮੈਂ ਤੁਹਾਨੂੰ ਜੋ ਹੈ ਸ਼ਿਫਟਾਂ ਵੀ ਸੋਲਵ ਕਰਾ ਦੂੰਗਾ 23 ਤੇ 24 ਦੀਆਂ ਸਾਰੀ ਦੀ ਸਾਰੀ, ਠੀਕ ਹੈ। ਮੈਂ ਪਹਿਲਾਂ ਵੀ ਕਰਾਈ ਹੈ, 24 ਦੇ ਪੇਪਰ ਵਾਸਤੇ ਮੈਂ 23 ਦੀ ਸ਼ਿਫਟਾਂ ਕਰਾਈ ਸੀ, ਹੁਣ 25 ਦੇ ਪੇਪਰ ਵਾਸਤੇ ਭਾਈ 24 ਦੀ ਕਰਾ ਦੇਂਗੇ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ, ਠੀਕ ਹੈ। ਇਹ ਸਾਰਾ ਹੋਏਗਾ। ਇਸ ਤੋਂ ਇਲਾਵਾ 40 ਮੌਕ ਟੈਸਟਾਂ ਦੇ ਉੱਤੇ ਕੰਮ ਕਰ ਰਹੇ ਹਾਂ ਬਾਈ, 40 ਮੌਕ ਟੈਸਟ ਤੁਹਾਨੂੰ ਮਿਲਣਗੇ। ਓਕੇ, ਇਸੇ ਬੈਚ ਦੇ ਵਿੱਚ ਕੁਝ ਵੀ ਐਕਸਟਰਾ ਪੇ ਨਹੀਂ ਕਰਨਾ। ਪਰ ਮੌਕ ਟੈਸਟ ਮਿਲਣਗੇ ਕਦੋਂ?
ਜਦੋਂ ਪੇਪਰ ਦੀ ਅਨਾਉਂਸਮੈਂਟ ਹੋਣੀ ਹੈ ਉਸ ਟਾਈਮ। ਪਹਿਲਾਂ ਤੁਸੀਂ ਆਪਣਾ ਸਿਲੇਬਸ ਕਵਰ ਕਰੋ। ਜਦੋਂ ਤੁਹਾਡਾ ਸਿਲੇਬਸ ਕਵਰ ਹੋ ਜਾਏਗਾ 1-2 ਮਹੀਨੇ ਤੱਕ, ਇੰਨੇ ਨੂੰ ਭਰਤੀ ਵੀ ਆ ਜਾਏਗੀ, ਉਸ ਟਾਈਮ ਤੁਹਾਨੂੰ 40 ਮੌਕ ਟੈਸਟ ਪ੍ਰੋਵਾਈਡ ਕਰਾਏ ਜਾਣਗੇ। ਬਾਈਲਿੰਗੁਅਲ ਹੋਏਗਾ ਸਾਰਾ ਕੁਝ, ਇੰਗਲਿਸ਼ ਪਲੱਸ ਪੰਜਾਬੀ, ਠੀਕ ਹੈ, ਓਕੇ। ਇੱਕ ਬੱਚੇ ਦਾ ਫੋਨ ਹਿੰਦੀ ਵਾਸਤੇ ਵੀ ਆਇਆ ਸੀਗਾ, ਉਹ ਨਹੀਂ ਹੈ ਭਾਈ। ਕਦੇ ਤੁਸੀਂ ਹਿੰਦੀ ਦੇ ਚੱਕਰ 'ਚ ਬੈਚ ਬਾਈ ਕਰ ਲਓ, ਮੈਂ ਪਹਿਲਾਂ ਹੀ ਕਹਿ ਰਿਹਾ, ਤੁਹਾਡੇ ਪੈਸੇ ਖਰਾਬ ਹੋ ਜਾਣਗੇ। ਪੰਜਾਬੀ ਪਲੱਸ ਇੰਗਲਿਸ਼ ਹੈ, ਠੀਕ ਹੈ, ਓਕੇ। ਬੈਚ ਕਦੋਂ ਸਟਾਰਟ ਹੈ? ਬੈਚ ਦੇ ਵਿੱਚ ਐਨਰੋਲਮੈਂਟ ਅੱਜ ਤੋਂ ਹੀ ਸਟਾਰਟ ਹੈ। ਬੈਚ ਲਾਂਚ ਹੋ ਚੁੱਕਿਆ ਹੈ। ਐਪ ਤੇ ਜਾਓ, Pratap Academy ਐਪ ਡਾਊਨਲੋਡ ਕਰੋ, ਉੱਥੇ ਮਿਲ ਜਾਏਗਾ, ਠੀਕ ਹੈ ਜੀ। ਕੋਰਸਿਸ ਦੇ ਵਿੱਚ, ਬੈਚ ਦੇ ਵਿੱਚ ਕਲਾਸਾਂ, ਲਾਈਵ ਕਲਾਸਾਂ ਕਦੋਂ ਤੋਂ ਸਟਾਰਟ ਹੈ? ਰਿਕਾਰਡਡ ਤਾਂ ਤੁਸੀਂ ਅੱਜ ਤੋਂ ਹੀ ਦੇਖ ਸਕਦੇ ਹੋ। ਲਾਈਵ ਕਲਾਸਾਂ ਜਿਹੜੀ ਹੈਗੀ ਹੈ ਭਾਈ, ਲਾਈਵ ਕਲਾਸਾਂ 20 ਜਨਵਰੀ ਤੋਂ ਸਟਾਰਟ ਹੈ। 20 ਜਨਵਰੀ ਦਾ ਮੰਡੇ ਹੈ। ਮੰਡੇ ਤੋਂ ਆਪਾਂ ਫਰੈਸ਼ ਸੁਬਹ ਨਹਾ ਧੋ ਕੇ, ਸਮਝੇ ਨਾ ਗੱਲ, ਕਲਾਸਾਂ ਸਟਾਰਟ ਕਰਾਂਗੇ। ਪ੍ਰਾਈਸ ਬੈਚ ਦਾ 2000 ਰਹਿਣ ਵਾਲਾ ਹੈ, ਪਰ ਇਹਦੇ ਉੱਤੇ ਵੀ ਇੱਕ ਗੁੱਡ ਨਿਊਜ਼ ਹੈ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਹੋਰ ਕੋਈ ਇੱਥੇ ਪੁਆਇੰਟ ਰਿਹਾ ਤਾਂ ਨਹੀਂ ਆਪਣਾ? ਬਿਲਕੁਲ ਬਾਈ, ਸਾਰੇ ਪੁਆਇੰਟ ਮੈਂ ਤੁਹਾਨੂੰ ਦੱਸਤੇ। ਹੁਣ ਫੀਸ ਇਹਦੀ 2000 ਹੈ, ਪਰ ਜਿਹੜੇ ਪਹਿਲੇ 500 ਸਟੂਡੈਂਟ ਹੈਗੇ ਆ ਬੈਚ ਦੇ ਵਿੱਚ ਐਨਰੋਲ ਕਰਨ ਵਾਲੇ, ਐਨਰੋਲਮੈਂਟ ਕਦੋਂ ਤੱਕ ਚੱਲੇਗੀ ਇਸ ਬੈਚ ਦੇ ਵਿੱਚ? ਇਸ ਬੈਚ ਦੇ ਵਿੱਚ ਐਨਰੋਲਮੈਂਟ ਚੱਲ ਗਈ ਹੈ, ਠੀਕ ਹੈ। 20 ਜਨਵਰੀ ਤੋਂ ਕਲਾਸਾਂ ਵੀ ਸਟਾਰਟ ਹੈ ਤੇ 1 ਮਹੀਨੇ ਤੱਕ ਐਨਰੋਲਮੈਂਟ ਚੱਲੇਗੀ, ਉਸ ਤੋਂ ਬਾਅਦ ਐਨਰੋਲਮੈਂਟ ਬੰਦ ਹੈ। ਇਹਦੇ ਵਿੱਚ ਹੋਰ ਕੋਈ ਐਡਮਿਸ਼ਨ ਨਹੀਂ ਹੋਏਗੀ। ਇਹ ਗੱਲ ਯਾਦ ਰੱਖ ਲਿਓ, ਪਹਿਲਾਂ ਹੀ ਐਡਮਿਸ਼ਨ ਕਰ ਲਿਓ ਜਿਹਨੇ ਕਰਨੀ ਹੈ, ਐਨਰੋਲ ਕਰ ਲਿਓ। ਤੇ ਪਹਿਲੇ 500 ਸਟੂਡੈਂਟਸ ਨੂੰ 25% ਦਾ ਡਿਸਕਾਊਂਟ ਹੈ। ਉਹਦੇ ਵਾਸਤੇ ਇੱਕ ਸਿੰਪਲ ਕੂਪਨ ਹੈ PP25 ਕਰਕੇ, PP25। ਉਹ ਕਰਨ ਤੋਂ ਬਾਅਦ ਤੁਹਾਨੂੰ ਇਹ 1550 ਰੁਪਏ ਦਾ ਬੈਚ ਪੈ ਜਾਏਗਾ। ਯਾਨੀ ਕਿ 1550 ਦੇ ਵਿੱਚ ਪੂਰਾ ਕੰਪਲੀਟ ਸਿਲੇਬਸ ਹੈ, MCQ practice ਹੈਗੇ ਹੈ, ਠੀਕ ਹੈ ਜੀ, ਕਰੰਟ ਅਫੇਅਰਸ ਦੀ PDF ਹੈ, ਪੰਜਾਬ GK ਦੀ PDF ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਈ-ਬੁੱਕ ਤੁਹਾਨੂੰ ਮਿਲਣਗੀਆਂ। PDF plus ਕੁਝ ਈ-ਬੁੱਕ ਵੀ ਪ੍ਰੋਵਾਈਡ ਹੋਣਗੀਆਂ, ਜਿਹੜੀ ਸਿਰਫ ਤੁਹਾਡੇ ਤੱਕ ਹੀ ਸੀਮਤ ਰਹਿਣਗੀਆਂ, ਕਿਉਂਕਿ ਤੁਹਾਨੂੰ ਪਤਾ ਹੈ ਕਈ PDF ਆਪਾਂ ਬੱਚੇ ਨੂੰ ਦਿੰਦੇ ਤਾਂ ਉਹ ਜ਼ਿਆਦਾ ਮਿਸਯੂਜ਼ ਉਹਦਾ ਕਰਦੇ ਆ। ਈ-ਬੁੱਕ ਕੁਝ ਤੁਹਾਨੂੰ ਸਪੈਸ਼ਲ ਮਿਲਣਗੀਆਂ, ਜਿਹੜੀ ਤੁਹਾਡੇ ਐਗਜ਼ਾਮ ਪੁਆਇੰਟ ਆਫ View ਨਾਲ ਬਹੁਤ ਜ਼ਿਆਦਾ ਜ਼ਰੂਰੀ ਹੋਣਗੀਆਂ, ਤਾਂ ਕਿ ਤੁਸੀਂ ਜਲਦੀ ਉਹਦੀ ਹੈ ਰਿਵੀਜ਼ਨ ਕਰ ਸਕੋ। ਤਾਂ PDF plus ਈ-ਬੁੱਕ ਤੁਹਾਨੂੰ ਜ਼ਰੂਰ ਮਿਲਣਗੀਆਂ, ਨਾਲੇ 40 ਮੌਕ ਟੈਸਟ, ਸਭ ਕੁਝ ਤੁਹਾਨੂੰ ਜੋ ਹੈ ਇਸ 1550 ਚ ਮਿਲ ਰਿਹਾ ਹੈ। ਇਹ ਗੱਲ ਯਾਦ ਰੱਖ ਲਿਓ ਭਾਈ, ਠੀਕ ਹੈ। ਬੈਚ ਕਦੋਂ ਤੱਕ ਰਹੇਗਾ? ਬੈਚ ਦੀ ਵੈਲਿਡਿਟੀ ਬਹੁਤ ਧਿਆਨ ਨਾਲ ਸੁਣ ਲਓ, ਕਈ ਬੱਚਿਆਂ ਨੂੰ ਕਨਫਿਊਜ਼ਨ ਰਹਿੰਦੀ ਹੈ, ਕਿਉਂਕਿ ਜਿਹੜੀ ਐਪ ਹੈ, ਐਪ ਦੇ ਵਿੱਚ ਆਪਸ਼ਨ ਨਹੀਂ ਹੁੰਦਾ ਟਿਲ ਐਗਜ਼ਾਮ ਦਾ। ਉੱਥੇ ਆਪਾਂ ਨੂੰ ਭਰਨੇ ਹੁੰਦੇ ਆ ਵੀ ਇੰਨੇ ਮਹੀਨੇ ਜਾਂ ਇੰਨੇ ਸਾਲ ਬੈਚ ਚੱਲੇਗਾ, ਠੀਕ ਹੈ। ਤਾਂ ਉੱਥੇ ਆਪਾਂ ਨੇ 1 ਸਾਲ ਲਿਖਤਾ, 1 ਈਅਰ ਲਿਖਤਾ, ਪਰ ਐਕਚੁਅਲੀ ਦੇ ਵਿੱਚ ਉਹ 1 ਈਅਰ ਹੈ ਨਹੀਂ, ਹੈ ਨਹੀਂ। ਉਹ ਕਦੋਂ ਤੱਕ ਹੈ? ਜਦੋਂ ਤੱਕ ਤੁਹਾਡਾ ਐਗਜ਼ਾਮ ਨਹੀਂ ਆਉਂਦਾ। ਵੈਲਿਡਿਟੀ ਜਿਹੜੀ ਹੈ ਟਿਲ ਐਗਜ਼ਾਮ ਤੱਕ ਹੈ, ਜਦੋਂ ਤੱਕ ਤੁਹਾਡਾ ਐਗਜ਼ਾਮ ਨਹੀਂ ਆਂਦਾ, ਨਹੀਂ ਹੁੰਦਾ। ਹੁਣ ਚਾਹੇ ਤੁਹਾਡਾ ਐਗਜ਼ਾਮ ਜੇ 2026 ਤੇ ਆਇਆ, 2026 ਚ ਆਇਆ, ਤੁਹਾਡਾ ਬੈਚ 2026 ਤੱਕ ਰਹੇਗਾ ਤੁਹਾਡੇ ਕੋਲ, ਕੋਈ ਕਲਾਸ ਉਹਦੇ ਚੋਂ ਕੱਟੇਗੀ ਨਹੀਂ। ਸਾਰਾ ਸਿਲੇਬਸ ਕਵਰ ਹੋ ਜਾਏਗਾ, ਟੈਸਟ ਵੀ, ਸਭ ਕੁਝ ਜੋ ਇੱਥੇ ਦੱਸਿਆ ਗਿਆ ਤੁਹਾਨੂੰ ਸਭ ਕੁਝ ਪ੍ਰੋਵਾਈਡ ਹੋ ਜਾਏਗਾ। ਪੇਪਰ ਜੇ 2026 ਤੱਕ ਨਾ ਆਵੇ, ਤੁਹਾਡੇ ਕੋਲ 2026 ਤੱਕ ਰਹੇਗਾ, ਕੁਝ ਵੀ ਐਕਸਟਰਾ ਨਹੀਂ ਦੇਣਾ। ਪਰ ਗੱਲ ਯਾਦ ਰੱਖ ਲਓ, ਜੇ ਉਹ ਪੇਪਰ ਆ ਗਿਆ ਜੁਲਾਈ ਜਾਂ ਜੂਨ, ਜਦੋਂ ਵੀ ਆ ਗਿਆ 2025 ਦੇ ਵਿੱਚ, ਤਾਂ ਫਿਰ ਇਹ ਨਾ ਕਹੋ ਕਿ ਭਾਈ ਇਹ ਬੈਚ ਸਾਲ ਹੀ ਚੱਲਣਾ ਚਾਹੀਦਾ। ਇਹ ਬੈਚ ਤੁਹਾਡੇ ਐਗਜ਼ਾਮ ਤੱਕ ਹੈ। ਪਹਿਲਾਂ ਆ ਗਿਆ ਤਾਂ ਵੀ, ਬਾਅਦ ਚ ਆਇਆ ਤਾਂ ਵੀ, ਜਦੋਂ ਤੱਕ ਤੁਹਾਡਾ ਐਗਜ਼ਾਮ ਨਹੀਂ ਹੁੰਦਾ, ਉਦੋਂ ਤੱਕ ਇਹ ਤੁਹਾਡੇ ਕੋਲ ਰਹੇਗਾ। ਓਕੇ, ਠੀਕ ਹੈ। ਇਸ ਤੋਂ ਇਲਾਵਾ ਕੁਝ ਦੀਪ ਸਰ ਤੁਹਾਨੂੰ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਇੱਕ ਹੋਰ ਕਨਫਿਊਜ਼ਨ ਕ੍ਰੀਏਟ ਹੋਏਗੀ ਕਿ ਸਰ ਸਿਲੇਬਸ ਤੁਹਾਡਾ ਐਗਜ਼ਾਮ ਤੋਂ ਪਹਿਲਾਂ ਨਿਬੜ ਜਾਏਗਾ। ਸਭ ਤੋਂ ਪਹਿਲੀ ਗੱਲ, ਐਗਜ਼ਾਮ ਤੋਂ ਮਹੀਨਾ ਪਹਿਲਾਂ ਆਪਾਂ ਨਿਬੇੜ ਦਾਂਗੇ, ਠੀਕ ਹੈ। ਔਰ ਰਹੀ ਗੱਲ ਪੀਡੀਐਫ ਦੀ, ਤਾਂ ਮੈਥ ਦੀ ਵੀ ਤੁਹਾਨੂੰ ਪੀਡੀਐਫ ਮਿਲੇਗੀ ਭਾਈ, ਮੈਥ ਦੇ ਪ੍ਰੈਕਟਿਸ ਵਾਸਤੇ ਵੀ ਪੀਡੀਐਫ ਮਿਲੇਗੀ, ਠੀਕ ਹੈ। ਦੂਜੀ ਗੱਲ, ਮੈਂ ਹਮੇਸ਼ਾ ਕਹਿਣਾ ਕਿ Pratap Academy ਐਗਜ਼ਾਮ ਦਾ ਲੈਵਲ ਸੈੱਟ ਕਰਦੀ ਹੈ। ਚਾਹੇ ਐਗਜ਼ਾਮ ਕੋਈ ਵੀ ਕੰਪਨੀ ਲਵੇ, ਅਗਰ TCS ਲਏਗੀ ਤਾਂ ਤੁਸੀਂ ਇਹ ਮੰਨ ਕੇ ਚਲੋ ਜੋ ਆਪਾਂ ਕਰਾਵਾਂਗੇ ਸੇਮ ਡਿਟੋ ਐਗਜ਼ਾਮ ਦੇ ਵਿੱਚ ਆਊਗਾ। ਔਰ ਇਹ ਮੈਂ ਨਹੀਂ ਕਹਿ ਰਿਹਾ, ਪਹਿਲਾਂ ਦੇ ਜਿਹੜੇ ਪੇਪਰ ਹੋਏ ਜਾਂ ਪਹਿਲਾਂ ਦੇ ਜਿਹੜੇ ਸਾਡੇ ਸੈਸ਼ਨਸ ਨੇ ਉਹ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ, ਠੀਕ ਹੈ। ਸੋ ਬਹੁਤਾ ਜ਼ਿਆਦਾ ਆਪਾਂ ਸਟੂਡੈਂਟ ਨੂੰ ਮੈਨੀਪੂਲੇਟ ਨਹੀਂ ਕਰਦੇ। ਮੈਂ ਤੁਹਾਨੂੰ ਇੱਕ ਹੀ ਗੱਲ ਦੱਸਣਾ ਹੈ, ਇਹ ਬੈਚ ਤੁਹਾਡੀ ਵੀ ਫੋਟੋ, ਅਗਰ ਤੁਸੀਂ ਐਵੇਂ ਸੋਚਦੇ ਹੋ ਨਾ ਕਿ ਤੁਹਾਡੀ ਫੋਟੋ ਲੱਗਣੀ ਚਾਹੀਦੀ ਹੈ, ਤਾਂ ਇੱਥੇ ਆਪਾਂ ਅਗਲੀ ਵਾਰ ਤੁਹਾਡੀ ਫੋਟੋ ਜ਼ਰੂਰ ਲਾ ਦਾਂਗੇ, ਠੀਕ ਹੈ। ਇਹਦੇ ਵਿੱਚ ਬੈਚ ਦੇ ਵਿੱਚ ਜੋ ਵੀ ਚੀਜ਼ ਪੜ੍ਹਾਈ ਜਾਵੇ ਉਹ ਪੜ੍ਹ ਲਿਓ ਬਿਲਕੁਲ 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 ਤਸੱਲੀ ਨਾਲ। ਮੈਂ ਕਹਿ ਰਿਹਾ ਸਿਲੈਕਸ਼ਨ ਕਨਫਰਮ ਹੋਏਗੀ, ਵਰਦੀ ਜ਼ਰੂਰ ਪਏਗੀ, ਠੀਕ ਹੈ। ਬਟ ਹੁਣ ਅਗਰ ਤੁਸੀਂ ਵੇਟ ਕਰ ਰਹੇ ਹੋ, ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਜੋ ਸਾਡਾ ਹਮੇਸ਼ਾ ਇਸ਼ੂ ਰਹਿੰਦਾ ਕਿ ਐਗਜ਼ਾਮ ਅਨਾਉਂਸਮੈਂਟ ਹੋਏ ਬਾਅਦ ਲੋਕਾਂ ਦੀਆਂ ਅੱਖਾਂ ਖੁੱਲਦੀਆਂ, ਸਟੂਡੈਂਟਸ ਦੀਆਂ ਅੱਖਾਂ ਖੁੱਲਦੀਆਂ, ਉਹ ਨਹੀਂ ਖੁੱਲਣੀਆਂ। ਐਗਜ਼ਾਮ ਹੋਏ ਬਾਅਦ ਸਿਰਫ ਤੁਸੀਂ ਰਿਕਾਰਡਡ ਬੈਚ ਦੇਖੋ, ਤਾਂ ਕਿ ਤੁਹਾਡੇ ਜਦੋਂ ਅਨਾਉਂਸਮੈਂਟ ਹੋਏ ਬਾਅਦ ਕਿ ਤੁਸੀਂ ਜੋ ਆਲਰੇਡੀ ਸਿਲੇਬਸ ਪੜ੍ਹਿਆ ਉਹਦਾ ਰਿਵਾਈਜ਼ ਕਰੋ, ਤਾਂ ਕਿ ਤੁਹਾਡੇ 100 ਦੇ ਵਿੱਚੋਂ 90 ਪਲੱਸ ਨੰਬਰ ਆਉਣ। ਆਪਣਾ ਟਾਰਗੇਟ ਹੀ ਇਹ ਰਹਿੰਦਾ ਹੈ। So thank you so much and let's start. ਔਰ ਅੱਜ ਇਨਰੋਲ ਕਰ ਲਿਓ ਭਾਈ। ਕਰਨਾ ਕਿਵੇਂ ਹੈ? Pratap Academy ਦੀ ਐਪ ਨੂੰ ਡਾਊਨਲੋਡ ਕਰਨਾ ਹੈ, ਠੀਕ ਹੈ। ਤੇ ਉੱਥੇ ਜਾ ਕੇ Punjab Police Constable 2025 ਦਾ ਬੈਚ ਹੈ, ਉੱਥੇ ਇੱਕ ਕੂਪਨ ਸ਼ੋ ਹੋ ਰਿਹਾ ਹੋਊਗਾ PP225, ਉਹਨੂੰ ਲਾ ਲਿਓ, ਤੁਹਾਡਾ 1550 ਰੁਪਏ ਦਾ ਇਹ ਬੈਚ ਪੈ ਜਾਏਗਾ। ਔਰ ਜੋ ਚੀਜ਼ਾਂ ਅੰਕਿਤ ਸਰ ਨੇ ਆਖੀਆਂ ਇਹ ਹੋਣਗੀਆਂ। ਔਰ ਇਹ ਮੈਥ ਜੋ ਆਪਾਂ ਕਰਾਂਗੇ ਇਹ ਕੰਪਲੀਟ ਸਿਲੇਬਸ ਕਰਾਂਗੇ ਜੋ ਕਾਂਸਟੇਬਲ ਦਾ ਹੁੰਦਾ ਹੈ। ਉਦੋਂ ਇਲਾਵਾ ਵੀ ਜਿਹੜਾ ਕਾਂਸਟੇਬਲ ਇੱਧਰ ਉੱਧਰ ਦੇ ਕੁਐਸਚਨ ਪੁੱਛਦਾ ਆਪਾਂ ਉਹ ਵੀ ਕਰਾਂਗੇ, ਠੀਕ ਹੈ। 100 ਪਲੱਸ ਕੁਐਸਚਨਸ ਹੋਣਗੇ ਹਰ ਚੈਪਟਰ ਦੇ, ਤਾਂ ਕਿ ਕਿਸੇ ਵੀ ਬੱਚੇ ਨੂੰ ਕਿਸੇ ਤਰੀਕੇ ਦਾ ਕੋਈ ਵੀ ਡਾਊਟ ਨਾ ਰਹੇ, ਠੀਕ ਹੈ। ਦੂਜੀ ਗੱਲ, ਪ੍ਰੈਕਟਿਸ ਵਾਸਤੇ ਹੋਰ ਅਲੱਗ ਤੋਂ ਕੁਐਸਚਨ ਹੋਣਗੇ ਔਰ ਲੇਟੈਸਟ ਪੈਟਰਨ ਹੋਏਗਾ, ਇਹ ਗੱਲ ਯਾਦ ਰੱਖਿਓ, ਠੀਕ ਹੈ। ਜਿਹੜਾ ਐਗਜ਼ਾਮ ਦਾ ਟ੍ਰੈਂਡ ਚੱਲ ਰਿਹਾ ਉਹ ਹੋਊਗਾ, ਠੀਕ ਹੈ। ਸੋ ਇਹ ਸਭ ਉਹ ਚੀਜ਼ਾਂ ਨੇ, ਠੀਕ ਹੈ ਭਾਈ। Thank you so much and best of luck and share ਕਰ ਦਿਓ ਭਾਈ ਆਹ। ਐਂਡ ਇੱਕ ਹੋਰ ਚੀਜ਼, ਕਿਸੇ ਵੀ ਬੱਚੇ ਨੂੰ ਅਗਰ ਕੋਈ ਵੀ ਕੁਐਰੀ ਹੋਵੇ ਤਾਂ ਇਹ ਮੈਂ ਦੋ ਨੰਬਰ ਲਿਖ ਦਿੰਨਾ ਹੈ, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ। ਕੋਈ ਵੀ ਤੁਹਾਡਾ ਹਜੇ ਵੀ ਕੋਈ ਡਾਊਟ ਰਹਿੰਦਾ ਹੋਵੇ ਤੁਸੀਂ ਇਸ ਤੇ ਕਾਲ ਕਰਿਓ। ਕਈ ਵਾਰੀ ਕੀ ਹੁੰਦਾ ਹੈ, ਮੈਂ ਤੁਹਾਨੂੰ ਦੱਸਦਾ ਹੈ, ਆਪਾਂ ਕਮੈਂਟਾਂ ਦੇ ਵਿੱਚ ਗੱਲਾਂ ਲਿਖ ਦਿੰਨੇ ਆ, ਠੀਕ ਹੈ। ਉਹ ਕਮੈਂਟਾਂ ਦੇ ਵਿੱਚ ਗੱਲਾਂ ਲਿਖਣ ਨਾਲ ਕਮੈਂਟਾਂ ਦੇ ਵਿੱਚ ਕੁਐਰੀਆਂ ਥੋੜੀ ਸੋਲਵ ਹੁੰਦੀਆਂ ਹੈ। ਮੰਨ ਲਓ YouTube ਤੇ ਆ ਕਲਾਸ ਪੈ ਗਈ, ਇਹ ਤੇ ਕਮੈਂਟਾਂ ਥੱਲੇ ਲਿਖਤਾ, ਉਹਦੇ ਨਾਲ ਸੋਲਵ ਨਹੀਂ ਹੁੰਦਾ। ਤੁਸੀਂ ਡਾਇਰੈਕਟ ਕਾਲ ਕਰਿਓ, ਮੇਰੇ ਨਾਲ ਗੱਲ ਹੋਏਗੀ, ਅੰਕਿਤ ਸਰ ਨਾਲ ਗੱਲ ਹੋਏਗੀ, ਠੀਕ ਹੈ। So thank you so much and ਫਿਰ ਮੈਂ ਕਹੂੰਗਾ ਤਿਆਰੀ ਸ਼ੁਰੂ ਕਰ ਦਿਓ। ਪੇਪਰ ਇਹ ਨਾ ਸੋਚੋ ਸਰ ਪੇਪਰ ਆਊਗਾ ਨਹੀਂ ਆਊਗਾ, ਉਹ ਹੋ ਗਿਆ, ਇੰਨੀ ਕੁ ਨੈਗੇਟਿਵਿਟੀ ਫੈਲਾਣੀ ਹੈ। ਫਿਰ ਬੇਸ਼ੱਕ ਤੁਸੀਂ ਅਜੇ ਸੋਚ ਹੀ ਲਓ, ਠੀਕ ਹੈ। ਬਟ ਅਗਰ ਤੁਸੀਂ ਤਿਆਰੀ ਕਰਨੀ ਹੈ ਤਾਂ ਅੱਜ ਤੋਂ ਹੀ ਸਟਾਰਟ ਕਰੋ, ਤਾਂ ਕਿ ਅੱਜ ਤੋਂ 3 ਮਹੀਨੇ ਬਾਅਦ ਐਗਜ਼ਾਮ ਦੀ ਅਨਾਉਂਸਮੈਂਟ ਹੋਏਗੀ ਔਰ 3 ਮਹੀਨੇ ਬਾਅਦ ਉਹਦੇ ਪੇਪਰ ਹੋਏਗਾ, ਯਾਨੀ ਤੁਹਾਡੀ ਸਿਲੈਕਸ਼ਨ ਕਨਫਰਮ ਹੋਵੇ ਬਸ, ਠੀਕ ਹੈ। ਇਹ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਅਗਰ ਇਹਦੇ ਵਿੱਚ ਪਏ ਮਟੀਰੀਅਲ ਨੂੰ ਤੁਸੀਂ ਪੜ੍ਹ ਲਿਆ ਤਾਂ ਤੁਹਾਨੂੰ ਕੁਝ ਬਾਹਰੋਂ ਕੁਝ ਵੀ ਨਹੀਂ ਪੜ੍ਹਨਾ, ਬਸ that's it, ਠੀਕ ਹੈ। Thank you.